2009 ਤੋਂ ਮੈਂ ਲੱਗਿਆ ਹਾਂ। 2011 ਦੇ ਵਿੱਚ ਬਿਲਡਰ ਨਾਲ ਪੰਗਾ ਪਿਆ ਮੇਰਾ।
ਹੂੰ।
2015 ਚ FIR ਦਰਜ ਹੋਈ। FIR ਦਰਜ ਕਰਨ ਤੋਂ ਪਹਿਲੇ ਮੇਰੇ ਤੇ ਜਾਨਲੇਵਾ ਹਮਲਾ ਹੋਇਆ। ਬੜਾ ਕੁਝ ਹੋਣ ਤੋਂ ਬਾਅਦ ਫਿਰ ਹਾਈ ਕੋਰਟ ਦੇ ਵਿੱਚ ਮੈਂ ਸਿਰਫ ਆਪਣੀ ਇਨਵੈਸਟਮੈਂਟ ਵਾਪਸ ਲਈ ਹੈ। ਉਹ ਕੇਸ ਮੈਂ ਹਾਲੇ ਤੱਕ ਬੰਦ ਨਹੀਂ ਕੀਤਾ। ਔਰ ਉਸ FIR ਨੂੰ ਚਾਰ ਵਾਰੀ ਪੰਜਾਬ ਪੁਲਿਸ ਨੇ ਕੈਂਸਲ ਕਰਕੇ ਹਾਈ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ।
ਹਾਂਜੀ।
ਇੱਥੋਂ ਹੀ ਜੇ ਮੈਂ ਗੱਲ ਕਰਦਾ, 1 ਲੱਖ ਕਰੋੜ ਜਿਹੜਾ ਰੈਵਨਿਊ ਪੰਜਾਬ ਸਰਕਾਰ ਦਾ 7000 ਏਕੜ ਦਾ, ਜਿਹੜੇ ਪ੍ਰੋਜੈਕਟ ਪਾਸ ਕੀਤੇ ਸੀ, ਮੈਗਾ ਤੇ ਸੁਪਰ ਮੈਗਾ ਪ੍ਰੋਜੈਕਟ, ਉਹ ਜੇ 10% ਵੀ EWS ਮੰਨ ਲਈਏ ਤਾਂ 700 ਏਕੜ ਲੈਂਡ, 1 ਏਕੜ 10 ਕਰੋੜ ਦੀ ਵੀ ਹੋਵੇ ਤਾਂ 7000 ਕਰੋੜ ਦੀ ਜ਼ਮੀਨ ਪੰਜਾਬ ਸਰਕਾਰ ਕੋਲ ਪਈ ਹੈ ਗਰੀਬਾਂ ਨੂੰ ਮਕਾਨ ਦੇਣ ਵਾਸਤੇ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਕਿ ਇੱਕ ਫਿਲਿਪਸ ਪਲਾਟ ਸਕੈਮ ਦੀ ਜਦੋਂ ਤੁਸੀਂ ਗੱਲ ਕਰੋਗੇ, ਉਹ ਚ IAS ਅਫਸਰ ਨੀਲੀਮਾ ਦਾ ਨਾਮ ਆਇਆ FIR 'ਚ, ਉਹ ਮੇਰੀ ਬਦੌਲਤ ਆਇਆ ਸੀ।
ਹਾਂਜੀ। ਜੀ। ਹਾਂ।
ਤਾਂ ਫਿਰ ਪੂਰੇ ਪੰਜਾਬ ਦੇ IAS lobby ਇਕੱਠੀ ਹੋ ਕੇ ਮੁੱਖ ਮੰਤਰੀ ਦੇ ਘਰੇ ਪਹੁੰਚ ਗਈ।